ਲਾ ਉਹਦੇ ਬੰਨੀ ਆਉਣੇ ਪੱਤੀ ਨਹੀਂ ਨਹੀਂ ਕੰਪਨੀ ਤੋਂ ਗੱਲ ਕਰਾਈ ਮੇਰੀ ਮੇਰੀ ਗੱਲ ਕਰਾਈ ਉਹਨੇ ਆ ਡਰਾਮਾ ਵੀ ਕਰ ਆਪਣੇ ਜਿਹਦੇ ਕੋ ਕੰਮ ਕਰਦਾ ਥੋੜਾ ਜਿਹਾ ਨਾ ਹੁੰਦਾ ਕੰਪਨੀ ਵਧੀਆ ਪਾਏ ਨੇ ਅੱਜ ਬੜਾ ਰੁੜਕਰ ਰੋਡ ਤੇ ਜੀ ਸਾਡੇ ਦੁਕਾਨ ਦੇ ਸਾਡੀ ਮੇਰੀ ਦੁਕਾਨ ਆ ਜੇ ਢਿੱਲੋ ਸੀਮਾ ਸਟੋਰ ਉਹਦੇ ਸਾਹਮਣੇ ਬਿਲਕੁਲ ਸੈਂਬੀ ਇਲੈਕਟ੍ਰੋਨਿਕ ਵਾਲਿਆਂ ਦੇ ਦੁਕਾਨ ਦੇ ਇਹ ਰੋਟੀ ਖਾਣ ਗਏ ਹੋਏ ਸੀ ਅਸੀਂ ਸਾਹਮਣੇ ਬੈਠੇ ਸੀ ਆਪਣੀ ਦੁਕਾਨ ਤੇ ਤੇ ਅਸੀਂ ਜਦੋਂ ਸਾਡੇ ਮੁੰਡੇ ਦੀ ਨਿਗਾ ਭਈ ਬਾਹਰ ਵੇ ਮੁੰਡਾ ਅੰਦਰ ਤੋੜ ਕੇ ਵੜ ਗਿਆ ਹਨਾ ਦੁਕਾਨ ਦੇ ਅੰਦਰ ਵੜ ਗਿਆ ਲੋਕ ਤੋੜ ਕੇ ਮੁੰਡਾ ਇਹ 1:00 ਵਜੇ 1:00 ਵਜੇ ਦੀ ਗੱਲ ਆ ਜੀ ਤੇ ਅਸੀਂ ਫੜਫੜ ਭੱਜ ਕੇ ਦੇਖਣ ਆਏ ਤਾਂ ਦੋ ਮੁੰਡੇ ਬਾਹਰ ਘੇੜੇ ਕੱਢਦੇ ਸੀਗੇ ਤੇ ਇੱਕ ਮੁੰਡਾ ਅੰਦਰ ਵੜ ਗਿਆ ਸੀ ਜਿਹੜਾ ਉਹ ਜਦੋਂ ਅਸੀਂ ਉਹਨੂੰ ਆ ਕੇ ਪੁੱਛਿਆ ਆਵੇਂ ਸੀਗਾ ਤੂੰ ਕਾਕਾ ਕੀ ਕਰਦਾ ਅੰਦਰ ਉਹ ਕਹਿੰਦਾ ਜੀ ਮੈਂ ਨਵਾਂ ਲੱਗਾ ਅੰਦਰ ਵੀ ਲੱਗਾ ਸਾਨੂੰ ਵੀ ਇਦਾਂ ਜੱਜ ਲੱਗਾ ਸਿਹਤ ਤੋਂ ਉਹ ਸਿਹਤਮੰਦ ਸੀ ਮੁੰਡਾ ਵਧੀਆ ਪਰਸਨੈਲਿਟੀ ਸੀ ਕੱਪੜੇ ਕੁੱਪੜੇ ਵਧੀਆ ਪਾਏ ਸੀ ਉਹਦੇ ਸਾਨੂੰ ਇਦਾਂ ਲੱਗਾ ਵੀ ਹੋ ਸਕਦਾ ਵੀ ਸ਼ਾਇਦ ਮੁੰਡੇ ਦੁਕਾਨ ਤੇ ਨਵੇਂ ਸ਼ਾਇਦ ਰੱਖੇ ਹੋਏ ਤੇ ਅਸੀਂ ਉਹਦੇ ਨਾਲ ਗੱਲਾਂ ਕਰਨ ਆਪੇ ਕਹਿੰਦਾ ਮੇਰੇ ਨਾਲ ਦਾ ਮੁੰਡਾ ਇਧਰ ਨਾਲ ਦੀ ਦੁਕਾਨ ਤੇ ਗਿਆ ਆ ਜਿਹੜਾ ਲੱਗਾ ਕਹਿੰਦਾ ਮੈਂ ਉਹਨੂੰ ਲੈ ਕੇ ਆਉਣਾ ਉਹਨੂੰ ਲੈਣ ਚਲੇ ਗਿਆ ਅਸੀਂ ਜਿਹੜੇ ਬਾਹਰ ਫਿਰਦੇ ਸੀ ਅਸੀਂ ਉਹਨਾਂ ਨੂੰ ਫੜਿਆ ਮੁੰਡਿਆਂ ਨੂੰ ਜਦੋਂ ਉਹਨਾਂ ਨੂੰ ਫੜਿਆ ਤਾਂ ਉਹ ਮੁੰਡਾ ਜੱਤਗਰ ਭੱਜ ਗਿਆ ਬਾਅਦ ਵਿੱਚ ਅਸੀਂ ਜਦ ਥੋੜੀ ਦੇਰ ਬਾਅਦ ਸਾਡੀ ਲੋਕ ਤੇ ਨਿਗਾ ਪਈ ਵੀ ਲੋਕ ਟੁੱਟਾ ਆ ਫੇਰ ਅਸੀਂ ਭੱਜੇ ਫਟਾਫਟ ਬਜ਼ਾਰ ਵਾਲ ਨੂੰ ਇਹੀਆਂ ਨੂੰ ਮੁੰਡੇ ਨੂੰ ਦਬੋਚੀਏ ਫੜੀ ਗ ਤੇ ਉਹ ਜੱਤਕਰ ਕਿਤੇ ਪਾਸੇ ਨਿਕਲ ਚੁੱਕਾ ਸੀ ਫਿਰ ਅਸੀਂ ਜਿਹੜੇ ਬਾਹਰ ਗੇੜੇ ਕੱਢਦੇ ਸੀ ਮੁੰਡੇ ਜਿਹੜੀ ਬਾਹਰ ਨਿਗਰੱਖੀ ਹੋਈ ਸੀ ਮੁੰਡਿਆਂ ਨੇ ਦੋ ਜਾਨੇ ਸੀਗੇ ਬਾਹਰ ਅਸੀਂ ਉਹਨਾਂ ਨੂੰ ਫੜ ਕੇ ਸੀ ਬਿਠਾ ਲਿਆ ਤੇ ਜੱਤਕਰ ਬਾਜ਼ਾਰ ਵਾਲੇ ਸਾਰੇ ਇਕੱਠੇ ਹੋ ਗਏ ਤੇ ਬਾਜ਼ਾਰ ਵਾਲਿਆਂ ਨੇ ਮੁੜ ਕੇ ਪੁਲਿਸ ਥੱਦ ਕੇ ਉਹਨਾਂ ਨੂੰ ਫੜਾਤਾ ਜੇ ਸਾਰਿਆਂ ਨੂੰ ਹਾਂਜੀ ਮਿੰਟਾਂ ਦਾ ਹੋ ਗਿਆ ਸਾਨੂੰ ਖੋਜਦਾਨ ਅੱਜ ਇੱਕ ਰੁੜਕਾ ਰੋਡ ਤੇ ਨਿਊ ਸੈਂਬੀ ਇਲੈਕਟ੍ਰੋਨਿਕਸ ਦੀ ਜਿਹੜੀ ਸ਼ਾਪ ਹੈਗੀ ਆ ਟੀਵੀ ਨਾ ਦੀ ਅੱਜ ਤਕਰੀਬਨ 1:00 ਵਜੇ ਜਿਹੜਾ ਹੈਗਾ ਇਸ ਦੁਕਾਨ ਤੇ ਜਿਹੜੀ ਆ ਉਹ ਚੋਰੀ ਹੋਈ ਆ ਜਿਹੜੇ ਚੋਰ ਆ ਉਹ ਤਿੰਨ ਜਣੇ ਜਿਹੜੇ ਚੋਰ ਆ ਉਹ ਇੱਥੇ ਬੜੇ ਆਪਣੇ ਸੈਂਪਲ ਪੁਨੇ ਦੇ ਵਿੱਚ ਆ ਕੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਮੇਨ ਐਂਟਰੀ ਆ ਜਿਹੜੀ ਇਸ ਸ਼ਾਪ ਦੀ ਦਰਵਾਜਾ ਹੈਗਾ ਸ਼ੀਸ਼ੇ ਵਾਲਾ ਉਹਦੇ ਲੋਕ ਤੋੜੇ ਆ ਔਰ ਲੋਕ ਲੋਕ ਤੋੜਨ ਤੋਂ ਬਾਅਦ ਅੰਦਰ ਆ ਕੇ ਕਾਊਂਟਰ ਦੇ ਵਿੱਚ ਜਿਹੜਾ ਹੈਗਾ ਕੈਸ਼ ਪਿਆ ਸੀ ਤਕਰੀਬਨ 8-10000 ਲਗਭਗ ਜਿਹੜਾ ਸੀਗਾ ਕਹਿੰਦੇ ਆ ਤੇ ਭੈਣ ਜੀ ਹੁਣੀ ਗਏ ਸੀ ਰੋਟੀ ਖਾਣ ਤਕਰੀਬਨ 1 ਵਜੇ ਦਾ ਟਾਈਮ ਸੀਗਾ ਉਸ ਤੋਂ ਬਾਅਦ ਜਦੋਂ ਆਏ ਆ ਤੇ ਆਲੇ ਦੁਆਲੇ ਵਾਲਿਆਂ ਨੇ ਵੀ ਦੇਖਿਆ ਤੇ ਉਹ ਉਹਨੇ ਆਪਣੇ ਆਪ ਨੂੰ ਇਦਾਂ ਇੱਕ ਬੰਦਾ ਜਿਹੜਾ ਤੀਜਾ ਸੀਗਾ ਉਹਨੇ ਜੱਜ ਇਦਾਂ ਕੀਤਾ ਜਿੱਦਾਂ ਕਹਿੰਦਾ ਮੈਂ ਇੱਥੇ ਹੀ ਕੰਮ ਕਰਦਾ ਉਹ ਭੁਲੇਖੇ ਦੇ ਵਿੱਚ ਰਹਿ ਗਿਆ ਤੇ ਜਦੋਂ ਬਾਅਦ ਵਿੱਚ ਮੌਕੇ ਤੇ ਇੱਥੇ ਆਏ ਆ ਔਰ ਦੋ ਬੰਦੇ ਜਿਹੜੇ ਆ ਉਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਆ ਮੌਕੇ ਤੇ ਆ ਉਹ ਉਹ ਇੱਥੇ ਜਿਹੜੇ ਆ ਫਰ ਹੋਏ ਆ ਜਿਨ੍ਹਾਂ ਵਿੱਚੋਂ ਦੋ ਹੀ ਲੜਕੇ ਜਿਹੜੇ ਆ ਉਹ ਇੱਕ ਬਾਹਰ ਲਈ ਜਿਹੜੇ ਮੁੰਡਾ ਇੱਕ ਬਾਦ ਲਾਇਗਾ ਉਹ ਮੋਗੇਵਾਲ ਦੀ ਸਾਈਡ ਦੇ ਦੱਸਦੇ ਆ ਤੇ ਉਹ ਜਿਹੜੇ ਆ ਕੇ ਆ ਉਹਨਾਂ ਨੇ ਜਦੋਂ ਇੱਥੋਂ ਪੁਛ ਪੜਤਾਲ ਕੀਤੀ ਉਹ ਕਹਿੰਦੇ ਇੱਕ ਜਿਹੜਾ ਸਾਡਾ ਸਾਥੀ ਸੀ ਉਹ ਪੈਸੇ ਲੈ ਕੇ ਔਰ ਮੋਟਰਸਾਈਕਲ ਤੇ ਜਿੱਤੇ ਅਸੀਂ ਆਏ ਸੀਗੇ ਤੇ ਜਿੱਤੇ ਅਸੀਂ ਆਏ ਸੀਗੇ ਤੇ ਉਹ ਲੈ ਕੇ ਜਿਹੜੇ ਆ ਉਹ ਭੱਜ ਗਿਆ ਤੇ ਦੋ ਬੰਦੇ ਜਿਹੜੇ ਆ ਉਹ ਪੁਲਿਸ ਨੂੰ ਦੱਸ ਦਿੱਤਾ ਹੈਗਾ ਮੌਕੇ ਤੇ ਬਜ਼ਾਰ ਵਾਲਿਆਂ ਨੇ ਵੀ ਔਰ ਮੈਂ ਵੀ ਜਿਹੜਾ ਹੈਗਾ ਇਨਫੋਰਮੇਸ਼ਨ ਦਿੱਤੀ ਸੀ ਤੇ ਉੱਥੋਂ ਸਾਡੇ ਜਿਹੜੇ ਆ ਸਬ ਇੰਸਪੈਕਟਰ ਸ੍ਰੀ ਸਰਦਾਰ ਜਗਿੰਦਰ ਜੀ ਜਿਸਕੇ ਔਰ ਨਾਲ 112 ਦੀ ਗੱਡੀ ਜਿਹੜੀ ਆ ਉਹ ਵੀ ਆਈ ਸੀਗੀ ਤੇ ਉਹ ਆ ਕੇ ਜਿਹੜੇ ਆ ਮੌਕੇ ਤੇ ਉਹ ਪੁੱਛ ਪੜਤਾਲ ਕਰਕੇ ਜਿਹੜਾ ਹੈਗਾ ਉਹ ਬੰਦੇ ਜਿਹੜੇ ਆ ਦੋਨੇ ਲੈ ਗਏ ਆ ਔਰ ਇਹਦੀ ਜਿਹੜੀ ਹੁਣ ਪੁੱਛ ਪੜਤਾਲ ਕਰਕੇ ਜਿਹੜਾ ਹੈਗਾ ਉਹਦੀ ਵੈਰੀਫਾਈ ਕਰਕੇ ਜੋ ਉਹਨਾਂ ਤੇ ਬੰਦਈ ਕਾਰਵਾਈ ਉਹ ਵੀ ਕਰਨਗੇ ਔਰ ਮੈਂ ਗੁਰਾਇਆਂ ਪੁਲਿਸ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਨਾ ਕੋਈ ਇਦਾਂ ਦੀਆਂ ਦੁਰਘਟਨਾਵਾਂ ਜਿਹੜੀਆਂ ਵਾਪਰਦੀਆਂ ਉਸ ਦੇ ਲਈ ਨੱਥ ਪਾਈ ਜਾਵੇ ਵੈਸੇ ਸਾਡੇ ਸਤਿਕਾਰਯੋਗ ਐਸ ਐਚ ਓ ਸਰਦਾਰ ਸਿਕੰਦਰ ਜੀ ਜਿਹੜੇ ਹੈਗੇ ਆ ਬਹੁਤ ਮੁਸਤਦੀ ਦੇ ਨਾਲ ਉਹਨਾਂ ਦੀ ਗੁਰਾਇਆਂ ਸ਼ਹਿਰ ਤੇ ਜਿਹੜੀ ਆ ਉਹ ਉਹ ਪੂਰਾ ਉਹਨਾਂ ਦਾ ਧਿਆਨ ਆ ਬਹੁਤ ਚੋਰੀਆਂ ਨੂੰ ਜਿਹੜਾ ਹੈਗਾ ਥੱਲ ਵੀ ਪਈ ਆ ਔਰ ਨਸ਼ੇ ਨੂੰ ਬਹੁਤ ਥੱਲ ਪਈ ਆ ਔਰ ਰਸੀ ਵੀ ਜਿਹੜਾ ਹੈਗਾ ਉਹਨਾਂ ਦੀ ਪ੍ਰਸ਼ੰਸਾ ਕਰਦੇ ਪਰ ਮੈਂ ਫੇਰ ਬੇਨਤੀ ਕਰਦਾ ਐਸਐਚਓ ਸਾਹਿਬ ਨੂੰ ਕਿ ਤੁਸੀਂ ਇੱਥੇ ਜਿਹੜੀ ਰੁਟਕਾ ਰੋਡ ਤੇ ਔਰ ਬੜਾ ਪਿੰਡ ਰੋਡ ਤੇ ਗਸ਼ਤ ਵਧਾ ਕੇ ਤੁਸੀਂ ਇਹ ਜਿਹੜਾ ਹੈਗਾ ਸਾਡਾ ਜਿਹੜਾ ਏਰੀਆ ਹੈਗਾ ਇਹਨੂੰ ਸੇਫ ਬਣਾਉਣ ਦੇ ਵਿੱਚ ਆਪਣਾ ਜਿੰਨਾ ਵੀ ਤੁਸੀਂ ਸਾਥ ਦੇ ਸਾਥ ਉਹ ਬਜ਼ਾਰ ਵਾਲਿਆਂ ਦਾ ਸਾਥ ਦਿਓ ਔਰ ਜਿਹੜੇ ਇਦਾਂ ਦੇ ਜਿਹੜੇ ਚੋਰ ਰਹਿ ਗਏ ਆ ਜਿਹੜੇ ਉਹ ਨੁਕਸਾਨ ਕਰਦੇ ਹੈਗੇ ਇਹਨਾਂ ਤੇ ਬੰਦ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਅਸੀਂ ਇਹੀ ਆਸ ਕਰਦੇ ਆ ਔਰ ਜਿਹੜੇ ਇਹਨਾਂ ਦੇ ਤੀਜਾ ਬੰਦਾ ਹੈਗਾ ਉਹਨੂੰ ਵੀ ਜਲਦ ਤੋਂ ਜਲਦੀ ਜਿਹੜਾ ਹੈਗਾ ਫੜ ਕੇ ਉਹਨੂੰ ਵੀ ਜਿਹੜਾ ਹੈਗਾ ਸਾਹਮਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਉੱਤੇ ਪਰਚਾ ਜਿਹੜਾ ਹੈਗਾ ਉਹ ਕੀਤਾ ਜਾਵੇ